ਕਿ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਕੀ ਕਰਨਾ ਪਵੇਗਾ ਪਾਤਸ਼ਾਹ ਜੀ? ਕਹਿਣ ਲੱਗੇ ਜਿਹੜਾ ਆਪਣਾ ਮਨ ਹੈ ਨਾ, ਇਹ ਸਤਿਗੁਰਾਂ ਨੂੰ ਵੇਚ ਦੇ। ਮਨ ਵੇਚੈ ਸਤਿਗੁਰ ਕੈ ਪਾਸ। ਹੁਣ ਸਵਾਲ ਇੱਕ ਹੋਰ ਉਤਪੰਨ ਹੁੰਦਾ ਹੋਵੇਗਾ ਕਿ ਪਾਤਸ਼ਾਹ ਨੇ ਕਿਹਾ ਮਨ ਨੂੰ ਵੇਚਣਾ ਹੈ, ਵੇਚੈ ਸ਼ਬਦ ਕਿਉਂ ਪਾਤਸ਼ਾਹ ਨੇ ਵਰਤਿਆ? ਪਾਤਸ਼ਾਹ ਨੇ ਇਹ ਨਹੀਂ ਕਿਹਾ ਮਨ ਜਿਹੜਾ ਹੈ ਉਹ ਅੱਗੇ ਰੱਖ ਦੇ, ਪਾਤਸ਼ਾਹ ਇਹ ਨਹੀਂ ਕਿਹਾ ਉਧਾਰਾ ਦੇ ਦੇ, ਪਾਤਸ਼ਾਹ ਨੇ ਕਿਹਾ ਮਨ ਵੇਚੈ ਸਤਿਗੁਰ ਕੈ ਪਾਸ। ਹੁਣ ਅਸੀਂ ਸਾਰੇ ਸੰਸਾਰਿਕ ਜੀਵ ਹਾਂ ਜੀ, ਜਦੋਂ ਆਪਾਂ ਕੋਈ ਚੀਜ਼ ਕਿਸੇ ਨੂੰ ਉਧਾਰੀ ਦੇ ਦਈਏ ਨਾ, ਉਹਦੇ ਉੱਤੇ ਕਿਤੇ ਨਾ ਕਿਤੇ ਸਾਡਾ ਹੱਕ ਰਹਿੰਦਾ। ਅਸੀਂ ਜਦੋਂ ਕਿਸੇ ਨਾਲ ਨਾਰਾਜ਼ ਹੋ ਜਾਈਏ ਨਾ, ਜਿਹੜੀ ਚੀਜ਼ ਉਧਾਰੀ ਦਿੱਤੀ ਹੁੰਦੀ ਹੈ ਅਸੀਂ ਵਾਪਸ ਵੀ ਮੰਗ ਲੈਂਦੇ ਹਾਂ ਕਿ ਮੈਂ ਫਲਾਨੀ ਚੀਜ਼ ਤੈਨੂੰ ਦਿੱਤੀ ਸੀ, ਹੁਣ ਤੂੰ ਮੇਰੇ ਨਾਲ ਨਾਰਾਜ਼ ਹੈ, ਮੈਨੂੰ ਵਾਪਸ ਦੇ ਦੇ। ਮੰਗ ਲੈਂਦੇ ਆ ਜੀ ਉਧਾਰੀ ਦਿੱਤੀ ਹੋਈ ਚੀਜ਼। ਪਰ ਪਾਤਸ਼ਾਹ ਨੇ ਕਿਹਾ ਮਨ ਵੇਚੈ। ਹੁਣ ਮਨ ਵੇਚਣ ਦੀ ਗੱਲ ਆਈ ਹੈ। ਹੁਣ ਜਿਹੜੀ ਚੀਜ਼ ਅਸੀਂ ਵੇਚ ਦਈਏ, ਇੱਕ ਵਾਰ ਜਿਹੜੀ ਚੀਜ਼ ਆਪਾਂ ਵੇਚ ਦਈਏ ਨਾ, ਉਹਦੇ ਉੱਤੇ ਸਾਡਾ ਦੁਬਾਰਾ ਹੱਕ ਨਹੀਂ ਰਹਿੰਦਾ। ਪਾਤਸ਼ਾਹ ਨੇ ਤਾਂ ਹੀ ਕਿਹਾ ਕਿ ਆਪਣੇ ਮਨ ਨੂੰ ਸਤਿਗੁਰਾਂ ਨੂੰ ਵੇਚ ਦੇ, ਆਪਣੇ ਮਨ ਦੀਆਂ ਲਗਾਮਾਂ ਜਿਹੜੀਆਂ ਹੈ ਨਾ, ਉਹ ਸਤਿਗੁਰਾਂ ਨੂੰ ਫੜਾ ਦੇ। ਸਤਿਗੁਰ ਤੇਰਾ ਪਾਰ ਉਤਾਰਾ ਕਰ ਦੇਣਗੇ। ਤੇਰਾ ਇਸ ਧਰਤੀ ਤੇ ਜਿਹੜਾ ਕਾਰਜ ਹੈ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਤੇਰਾ ਕਾਰਜ ਜਿਹੜਾ ਸਵਰ ਜਾਏਗਾ। ਆਪਣੇ ਮਨ ਨੂੰ ਸਤਿਗੁਰਾਂ ਨੂੰ ਵੇਚ ਦੇ। ਹੁਣ ਵੇਖੋ ਕਿ ਸਭ ਨੂੰ ਪਤਾ ਹੈ ਕਿ ਸਾਡਾ ਇਸ ਧਰਤੀ ਤੇ ਆਉਣ ਦਾ ਮਨੋਰਥ ਕੀ ਹੈ, ਕਿਸ ਕਾਰਜ ਵਾਸਤੇ ਧਰਤੀ ਤੇ ਆਏ ਹਾਂ। ਅਸੀਂ ਰੋਜ਼ਾਨਾ ਹੀ ਪੜ੍ਹਦੇ ਹਾਂ ਨਾ ਸੋਧੇ ਰਹਿਰਾਸ ਸਾਹਿਬ ਦੀ ਬਾਣੀ।